ਅੱਜ ਪਿੰਡ ਸਭਰਾਂ ਦੇ ਵਿੱਚ BJP ਬਾਈਕਾਟ ਦੇ ਬੋਰਡ ਲਗਾ ਦਿੱਤੇ ਗਏ ਨੇ, ਕੀ ਕਾਰਨ ਹੈ ਜੀ ਇਹਦਾ?
ਸਰਕਾਰ ਨੇ ਵਾਅਦੇ ਕੀਤੇ ਸੀ ਵੀ ਜਿਹੜੀ MSP ਦੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਕਿਸਾਨ ਮਜ਼ਦੂਰ ਕਰਜ਼ੇ ਤੋਂ ਮੁਕਤ। ਭਾਜਪਾ ਸਰਕਾਰ ਨੇ ਜੋ ਕਿਸਾਨਾਂ ਨਾਲ ਵਤੀਰਾ ਕੀਤਾ, ਇਹ ਸਹੀ ਆ? ਅੱਜ ਸਾਡੇ ਕੋਲ ਜਿਹੜੀਆਂ ਵੋਟਾਂ ਮੰਗਣ ਆਈ ਆ, ਕਿਹੜੇ ਬੇਸ ਤੇ ਆਈ ਆ? ਪਿੰਡ ਦੇ ਵਿੱਚ ਆਉਣਗੇ, ਇਹਨਾਂ ਦਾ ਬਿਲਕੁਲ ਇਹਨਾਂ ਨੂੰ ਸਵਾਲ ਕਰਾਂਗੇ ਵੀ ਸਾਡੇ ਸਵਾਲਾਂ ਦਾ ਸਾਨੂੰ ਜਵਾਬ ਚਾਹੀਦਾ।
The summer news ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ। ਲੋਕ ਸਭਾ ਚੋਣਾਂ ਦਾ ਜਿਹੜਾ ਨਗਾਰਾ ਵੱਜ ਚੁੱਕਾ ਹੈ ਤੇ ਲਗਾਤਾਰ ਸਿਆਸੀ ਪਾਰਟੀਆਂ ਜਿਹੜੀਆਂ ਨੇ ਚੋਣ ਪ੍ਰਚਾਰ ਕਰ ਰਹੀਆਂ, ਲੇਕਿਨ ਜੇਕਰ ਗੱਲ ਕੀਤੀ ਜਾਵੇ BJP ਸਰਕਾਰ ਦੀ ਤਾਂ BJP ਸਰਕਾਰ ਦਾ ਪਿੰਡਾਂ ਦੇ ਵਿੱਚ ਲਗਾਤਾਰ ਜਿਹੜਾ ਵੱਡੀ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ। ਅੱਜ ਪਿੰਡ ਸਭਰਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਸਭਰਾਂ ਵਾਸੀਆਂ ਦੇ ਵੱਲੋਂ BJP ਬਾਈਕਾਟ ਦੇ ਜਿਹੜੇ ਪਿੰਡ ਦੇ ਵਿੱਚ ਬੋਰਡ ਜਿਹੜੇ ਨੇ ਲਗਾ ਦਿੱਤੇ ਗਏ ਨੇ। ਅਸੀਂ ਸਭਰਾਂ ਮੰਡੀ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਸਭਰਾਂ ਮੰਡੀ ਦੀਆਂ ਨੇ, ਜਿੱਥੇ ਲੋਕਾਂ ਦੇ ਵੱਲੋਂ BJP ਬਾਈਕਾਟ ਦੇ ਜਿਹੜੇ ਬੋਰਡ ਨੇ ਉਹ ਲਗਾ ਦਿੱਤੇ ਗਏ ਨੇ ਤੇ BJP ਨੂੰ ਵੱਡੀ ਪੱਧਰ ਤੇ ਜਿਹੜਾ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਨ ਨਾਲ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਜੀ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ।
ਅੱਜ ਪਿੰਡ ਸਭਰਾਂ ਦੇ ਵਿੱਚ BJP ਬਾਈਕਾਟ ਦੇ ਬੋਰਡ ਲਗਾ ਦਿੱਤੇ ਗਏ ਨੇ, ਕੀ ਕਾਰਨ ਹੈ ਜੀ ਇਹਦਾ?
ਵੇਖੋ ਜੀ, BJP ਸਰਕਾਰ ਕਿੰਨੇ ਚਿਰ ਤੋਂ ਕਿੰਨੇ ਲਾਰੇ ਲੱਪੇ ਲਾਉਂਦੀ ਹੈ। ਜਿਹੜੀਆਂ ਪਿਛਲੇ 13 ਮਹੀਨੇ ਜਿਹੜਾ ਅੰਦੋਲਨ ਕੀਤਾ ਦਿੱਲੀ ਦੇ ਵਿੱਚ, ਸਰਕਾਰ ਨੇ ਵਾਅਦੇ ਕੀਤੇ ਸੀ ਵੀ ਜਿਹੜੀ MSP ਦੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਕਿਸਾਨ ਮਜ਼ਦੂਰ ਕਰਜ਼ੇ ਤੋਂ ਮੁਕਤ। ਦੁਬਾਰਾ ਅਸੀਂ ਉਡੀਕ ਕੇ ਜਦੋਂ ਸੱਤਾ ਰਹਿੰਦੀ ਸੀ 2-3 ਮਹੀਨੇ ਤੇ ਦੁਬਾਰਾ ਉਹਦੇ ਬਰੂਹਾਂ ਤੇ ਗਏ ਆ ਵੀ ਜਿਹੜੇ ਤੂੰ ਸਾਡੇ ਨਾਲ ਵਾਅਦੇ ਕੀਤੇ ਉਹ ਵਾਅਦੇ ਕਿੱਥੇ ਆ? ਤੇ ਸਾਡੇ ਜਦੋਂ ਅਸੀਂ ਜਾਣਦੇ ਆ ਥਾਂ ਥਾਂ ਮੀਟਿੰਗਾਂ ਕੀਤੀਆਂ ਤੇ ਭਾਜਪਾ ਸਰਕਾਰ ਨੇ, ਖੱਟਰ ਸਰਕਾਰ ਨੇ ਨਾਲ ਰਲ ਕੇ ਤੇ ਸੜਕਾਂ ਵਿੱਚ ਕੰਧਾਂ ਮਾਰ ਦਿੱਤੀਆਂ, ਬੜੇ ਬੜੇ ਲੈਂਟਰ ਪਾ ਦਿੱਤੇ, ਕਿੱਲ ਗੱਡ ਘੱਤੇ, ਗਾੜਲੇ ਪਾਸੇ ਆਰਮੀ ਲਾ ਦਿੱਤੀ, ਪੁਲਿਸ ਲਾ ਦਿੱਤੀ। ਜਦੋਂ ਕਿਸਾਨ ਉੱਥੇ ਪਹੁੰਚੇ ਤੇ ਅਗਲੇ ਪਾਸਿਓਂ ਸਿੱਧਾ ਹੀ ਜਿਹੜੀਆਂ ਗੋਲੀਆਂ, ਪਲਾਸਟਿਕ ਦੀਆਂ ਗੋਲੀਆਂ, 315 ਰਾਈਫਲ ਦੇ ਫਾਇਰ, ਪਿਸਟਲ ਦੇ ਫਾਇਰ, 12 ਬੋਰ ਰਾਈਫਲ ਦੇ ਫਾਇਰ। ਭਾਜਪਾ ਸਰਕਾਰ ਨੇ ਜੋ ਕਿਸਾਨਾਂ ਨਾਲ ਵਤੀਰਾ ਕੀਤਾ, ਇਹ ਸਹੀ ਆ? ਅੱਜ ਸਾਡੇ ਕੋਲ ਜਿਹੜੀਆਂ ਵੋਟਾਂ ਮੰਗਣ ਆਈ ਆ, ਕਿਹੜੇ ਬੇਸ ਤੇ ਆਈ ਆ? ਕੀ ਸਵਾਰਿਆ ਸਾਡਾ? ਜਿਹੜਾ ਸ਼ੁਭਕਰਨ ਸਿੰਘ ਗੋਲੀਆਂ ਮਾਰੀਆਂ, ਮੁੰਡੇ ਨੂੰ ਸ਼ਹੀਦ ਕਰ ਦਿੱਤਾ, ਬਾਕੀਆਂ ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਫੱਟੜ ਕਰ ਦਿੱਤੇ, ਅੱਥਰੂ ਗੈਸ ਦੇ ਕਈ ਬਿਮਾਰੀ ਦੇ ਸ਼ਿਕਾਰ ਹੋ ਗਏ ਸਾਡੇ ਕਿਸਾਨ। ਜਦੋਂ ਸਾਡੇ ਨਾਲ ਵਾਅਦੇ ਕੀਤੇ, ਵਾਅਦੇ ਤੋਂ ਮੁੱਕਰੀ। ਅੱਜ ਉਹ ਕੈਂਡੀਡੇਟ ਖਿਲਾਰਿਆ ਤੇ ਸਾਡੇ ਕੋਲ ਵੋਟਾਂ ਲੈਣਾ, ਕਿਹੜੇ ਮਤਲਬ ਸਾਡਾ ਕੀ ਹੱਕ ਨਹੀਂ ਦਿੱਲੀ ਜਾ ਸਕਦੇ ਆ? ਸਾਨੂੰ ਦਿੱਲੀ ਜਾਣੋ, ਉੱਥੇ ਰਾਹ ਬਾਰਡਰਾਂ ਤੇ ਡੱਕ ਕੇ, ਸ਼ੰਭੂ ਬੈਰੀਅਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਤੇ ਕਿਸਾਨ ਬੈਠੇ ਆ, ਟਰੈਕਟਰ ਡੱਕ ਕੇ ਬੈਠੇ, ਟਰਾਲੇ ਡੱਕ ਕੇ ਬੈਠੇ ਆ। ਸਰਕਾਰ ਨੇ ਮਨਮਰਜ਼ੀ ਕੀਤੀ ਆ। ਅੱਜ ਸਾਡੇ ਤੋਂ ਵੋਟਾਂ ਕਿਹੜੀ ਆਧਾਰ ਤੇ ਮੰਗਦੀ ਆ?
ਕੋਈ ਇਹਨਾਂ ਕੋਲ ਵਜ੍ਹਾ ਹੈਗੀ ਆ? ਜੇ ਸਾਨੂੰ ਗੋਲੀਆਂ ਮਾਰੀਆਂ ਤਾਂ ਸਾਨੂੰ ਅਧਿਕਾਰ ਨਹੀਂ ਇਹਨਾਂ ਨੂੰ ਖਿਲਾਰ ਕੇ ਪੁੱਛਣ ਦਾ। ਅਸੀਂ ਬਿਲਕੁਲ ਬਾਈਕਾਟ ਕੀਤਾ ਇਹਨਾਂ ਦਾ, ਵੋਟ ਨਹੀਂ ਪੈਣ ਦਿੱਤੀ ਜਾਊਗੀ। ਪਿੰਡ ਦੇ ਵਿੱਚ ਆਉਣਗੇ, ਇਹਨਾਂ ਦਾ ਬਿਲਕੁਲ ਇਹਨਾਂ ਨੂੰ ਸਵਾਲ ਕਰਾਂਗੇ ਵੀ ਸਾਡੇ ਸਵਾਲਾਂ ਦਾ ਸਾਨੂੰ ਜਵਾਬ ਚਾਹੀਦਾ। ਅਸੀਂ ਕੋਈ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਬਿਲਕੁਲ ਅਸੀਂ ਮੀਟਿੰਗਾਂ ਕੀਤੀਆਂ, ਨਾ ਸਾਡੀ ਜਥੇਬੰਦੀ ਕਿਸੇ ਨੂੰ ਪੱਥਰ ਮਾਰੂਗੀ, ਨਾ ਰੋੜਾ ਮਾਰੂ, ਨਾ ਕਿਸੇ ਨੂੰ ਡੰਡਾ ਮਾਰੂ, ਨਾ ਗੱਡੀ। ਅਸੀਂ ਸਿਰਫ ਸਵਾਲ ਕਰਨੇ ਆ ਤੇ ਇਹਨਾਂ ਦਾ ਬਿਲਕੁਲ ਵਿਰੋਧ ਕੀਤਾ ਜਾਊਗਾ।
ਜੇਕਰ ਕਿਸਾਨ ਜਿਹੜੇ ਨੇ BJP ਸਰਕਾਰ ਨੂੰ ਨਹੀਂ ਚਾਹੁੰਦੇ ਤੇ ਇਸ ਵਾਰ ਕਿਸ ਸਰਕਾਰ ਨੂੰ ਜਿਹੜਾ ਕਿਸਾਨ ਪਸੰਦ ਕਰਦੇ ਨੇ?
ਵੇਖੋ ਜੀ, ਸਾਡੇ ਭਾਅ ਦੀ ਕੋਈ ਵੀ ਨਹੀਂ ਚੰਗੀ। ਸਾਹੀ ਗੈਰ ਰਾਜਨੀਤਿਕ ਮੋਰਚਾ ਵਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਆ। ਹਰ ਬੰਦੇ ਨੂੰ ਅਧਿਕਾਰ ਆ, ਜਿਹਨੂੰ ਕਿਸੇ ਨੇ ਵੋਟ ਪਾਉਣੀ ਆ। ਅਸੀਂ ਨਾ ਕਿਸੇ ਨੂੰ ਵੋਟ ਪਾਉਣ ਲਈ ਆਨੇ ਆ ਤੇ ਨਾ ਹੀ ਕਿਸੇ ਨੂੰ ਡੱਕਦੇ ਆ। ਜਿਹਨੂੰ ਕੋਈ ਮਰਜ਼ੀ ਪਾਈ ਜਾਵੇ ਵੋਟ ਪਾਉਣਾ ਹਰ ਇੱਕ ਬੰਦੇ ਨੂੰ ਅਧਿਕਾਰ ਹੋ, ਗਾੜੀ ਬੰਦਾ ਚੰਗਾ ਵੇਖ ਕੇ ਜਿਹਨੂੰ ਪਾਉਣੀ ਕਿਸੇ ਨੂੰ ਪਾ ਦੇ, ਪਰ BJP ਦਾ ਜਿਹੜਾ ਵਾ ਸਖਤ ਵਿਰੋਧ ਅਸੀਂ ਬਿਲਕੁਲ ਕਰਾਂਗੇ।
ਜੇਕਰ ਗੱਲ ਕੀਤੀ ਜਾਵੇ ਹੜ੍ਹ ਪੀੜਤਾਂ ਦੀ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਜਦੋਂ ਹੜ੍ਹ ਆਏ ਸੀ ਤਾਂ ਖਰਾਬ ਹੋ ਚੁੱਕੀਆਂ ਨੇ, ਇੱਥੋਂ ਦੇ ਮੰਤਰੀ ਨੇ ਹੁਣ ਤੱਕ ਕਿਸਾਨਾਂ ਦੀ ਸਾਰ ਲਈ ਹੈ?
ਹਾਂਜੀ ਹਾਂਜੀ। ਮੰਤਰੀ ਨੇ ਵੇਖੋ ਜੀ ਬੰਨ ਤੇ ਸਾਰ ਲੈਣਾ ਜਾਂ ਤੋੜਾ ਚੁੱਕ ਲੈਣਾ ਆਣ ਕੇ, ਅਸੀਂ ਤਾਂ ਮੀਟਿੰਗ ਕੀਤੀ ਆ ਜਿੱਦਣ ਸੀਐਮ ਪੱਟੀ ਆਇਆ, ਮੰਗ ਪੱਤਰ ਦਿੱਤਾ ਸਾਨੂੰ। ਅਸੀਂ ਉਹਨੂੰ ਇਹ ਗੱਲ ਕਹੀ ਆ ਵੀ ਸਾਨੂੰ ਤੁਸੀਂ 20,000 ਰੁਪਈਆ ਖਰਾਬੇ ਦਾ ਆਖਿਆ ਸੀ ਤੇ ਤੁਸੀਂ 20 ਰੁਪਈਏ ਵੀ ਨਹੀਂ ਦਿੱਤੇ। ਕਿਸਾਨ ਉਸ ਮਾਰ ਦੇ ਮਾਰੇ ਹੋਏ, ਜਿਨ੍ਹਾਂ ਦਾ ਝੋਨਾ ਖਰਾਬ ਹੋਇਆ ਸੀ, ਉਹਨਾਂ ਦੀ ਕਣਕ ਵੀ ਉਸੇ ਬਹੁਤ ਹੀ ਚਲੇ ਗਈ ਆ। ਉਹ ਵਿਚਾਰੇ ਸੁਸਾਈਡ ਕਰਨ ਦੇ ਤੁੱਲੇ ਹੋਏ ਆ। ਪੰਜਾਬ ਸਰਕਾਰ ਨੇ ਕੱਖ ਨਹੀਂ ਕੀਤਾ। ਦੂਸਰੀ ਗੱਲ ਇਹ ਕਿ ਕਣਕ ਆਈ ਆ ਤੇ ਇਹਨਾਂ ਦੇ 12 ਮੋਚਰ ਚਾਹੀਦਾ, ਕਿਹੜੀ ਆ ਭੱਠੀ ਦੇ ਵਿੱਚ ਪਾ ਕੇ ਇਹਨਾਂ ਨੂੰ 12 ਮੋਚਰ ਕਰ ਦਈਏ? 13 ਨਵੀਂ ਤਾਈਂ ਉਦੋਂ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਮੁੱਖ ਮੰਤਰੀ ਪੰਜਾਬ ਨੂੰ। ਪੰਜਾਬ ਸਰਕਾਰ ਦੇ ਜਿਹੜੇ ਇੰਸਪੈਕਟਰ ਅੱਜ ਵੀ 13 ਮੋਚਰ ਨੂੰ 10-10 ਬੋਰੀਆਂ ਕੱਟ ਲਾ ਕੇ ਗੱਡੀ ਖਲੋਤੀ ਆ। ਇਹ ਕੋਈ ਐਡੀ ਵਧੀਆ ਗੱਲ ਨਹੀਂ। ਕਿਸਾਨ ਦੇ ਸਿਰ ਤੇ ਸਾਰਾ ਸਿਸਟਮ ਆ, ਕਿਸਾਨ ਮਜ਼ਦੂਰ ਆ ਵੇਖੋ ਕਿੱਥੋਂ ਕਿੱਥੋਂ ਤਾਈਂ ਮਜ਼ਦੂਰ ਬਿਹਾਰ ਤੋਂ ਚੱਲ ਕੇ ਆਏ ਆ, ਲੱਖਾਂ ਹੀ ਮਜ਼ਦੂਰ ਆਇਆ ਪੰਜਾਬ ਦੇ ਵਿੱਚ, ਉਹਨਾਂ ਵੀ ਇਸ ਖਰਾਬ ਦੇ ਪਰਿਵਾਰ ਨੂੰ ਰੋਟੀ ਖਿਲਾਉਣੀ ਆ। ਇਹ ਜਿਹੜਾ ਪ੍ਰਧਾਨ ਮੰਤਰੀ ਆ, ਇਹਦੀ ਕੋਈ ਨੀਤੀ ਬਹੁਤੀ ਵਧੀਆ ਨਹੀਂ ਹੈਗੀ। ਇਹ ਗੁੰਡਾ ਆ, ਗੁੰਡਾਗਰਦੀ ਕਰ ਰਹੇ ਆ। ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚਾ, ਉੱਤਰੀ ਭਾਰਤ ਦੀਆਂ ਜਥੇਬੰਦੀਆਂ, ਸਾਡੇ ਜਿਹੜੇ ਦੋਵੇਂ ਮੋਰਚੇ ਆ, ਫੋਰਮ ਆ ਦੋਵੇਂ, ਸਾਡਾ ਅਸੀਂ ਮਜ਼ਦੂਰ ਸਾਡੇ ਨਾਲ ਆ, ਹਿੰਦੂ ਸਾਡੇ ਨਾਲ ਆ, ਮੁਸਲਮਾਨ ਭਾਈਚਾਰਾ ਸਾਡੇ ਨਾਲ ਆ ਤੇ ਸਾਡੇ ਉਹ ਭਰਾ ਵਾ। ਤੇ ਚੌਥਾ ਥੰਮ ਤੁਸੀਂ ਜੋ ਮੀਡੀਆ ਪੱਤਰਕਾਰ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕੀਤਾ।
ਜੇਕਰ ਪੰਥਕ ਸ਼ਹੀਦ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਉੱਥੋਂ ਚੋਣ ਲੜ ਰਹੇ ਨੇ, ਕੀ ਵਿਚਾਰ ਨੇ ਉਹਨਾਂ ਦੀ ਚੋਣ ਲੜਨ ਬਾਰੇ ਤੁਹਾਡਾ?
ਵੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਪਹਿਲੋਂ ਪੰਜਾਬ ਸਰਕਾਰ ਨੂੰ ਪੁੱਛਦੇ ਵੀ ਉਹਨੂੰ ਡਿਬਰੂਗੜ੍ਹ 'ਚ ਜਿਹੜੀ ਜੇਲ੍ਹ 'ਚ ਘੱਲਿਆ, ਕਿਉਂ ਘੱਲਿਆ? ਉਹਨੇ ਕਿਹੜਾ ਇਹੋ ਜਿਹਾ ਮਤਲਬ ਜ਼ੁਲਮ ਕਰ ਦਿੱਤਾ? ਉਹਦੇ ਨਾਲੋਂ ਭੈੜੇ ਭੈੜੇ ਜ਼ੁਲਮ ਕੀਤੇ ਆ, ਲੋਕਾਂ ਨੂੰ ਜ਼ਮਾਨਤਾਂ ਮਿਲੀਆਂ, ਸ਼ਰੇਆਮ ਦਰਿੰਦੇ ਸੜਕਾਂ ਤੇ ਘੁੰਮਣ ਡਏ ਆ।
ਲਖੀਮਪੁਰ ਖੀਰੀ ਦੇ ਵਿੱਚ ਗੋਲੀਆਂ ਮਾਰੀਆਂ ਕਿਸਾਨਾਂ ਦੇ ਉੱਤੇ, ਗੱਡੀਆਂ ਚੜਾਈਆਂ, ਕੀ ਉਹਨਾਂ ਨੂੰ ਇਨਸਾਫ ਮਿਲ ਗਿਆ? ਜੇ ਅੰਮ੍ਰਿਤਪਾਲ ਸਿੰਘ ਸੀਟ ਇੱਥੋਂ ਲੜਨ ਦਿਆ ਵਾ, ਜਾਂ ਵੇਖੋ ਇਹਨਾਂ ਦੀ ਜਿਹੜੀ ਸਰਕਾਰ ਆ, ਸਰਕਾਰ ਦਾ ਉਹਨੂੰ ਜਾ ਕੇ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਡੱਕ ਦਿੱਤਾ। ਇਹ ਕੋਈ ਐਡੀ ਬਹੁਤੀ ਵਧੀਆ ਗੱਲ ਨਹੀਂ ਗੀ। ਜਨਤਾ ਨੂੰ ਵੋਟ ਪਾਉਣ ਦਾ ਅਧਿਕਾਰ ਆ ਤੇ ਜਨਤਾ ਨੇ ਕਿਹਨੂੰ ਜਾਣਾ ਵਾ, ਕਿਹਨੂੰ ਕਿੰਨੇ ਵੋਟ ਪਾਉਣੀ ਆ, ਜਨਤਾ ਆਪ ਫੈਸਲਾ ਕਰੂਗੀ ਤੇ ਇਹਨਾਂ ਦੇ ਮੂੰਹ ਤੇ ਜਿਹੜੀ ਚਪੇੜ ਆ ਪੂਰੀ ਵੱਜੂਗੀ।
ਜੇਕਰ ਗੱਲ ਕੀਤੀ ਜਾਵੇ ਆਉਣ ਵਾਲੀਆਂ ਸੀਟਾਂ ਦੀ, ਤਾਂ ਕਿਸਾਨ ਜਿਹੜੇ ਨੇ ਇਸ ਵਾਰ BJP ਦਾ ਵੱਡੀ ਪੱਧਰ ਤੇ ਵਿਰੋਧ ਕਰ ਰਹੇ ਨੇ।
ਹਾਂਜੀ ਹਾਂਜੀ,
ਕੀ ਆਮ ਆਦਮੀ ਪਾਰਟੀ ਫਿਰ ਇਸ ਵਾਰ 13 ਸੀਟਾਂ ਪੰਜਾਬ ਦੇ ਵਿੱਚੋਂ ਜਿੱਤੇਗੀ?
ਬਿਲਕੁਲ ਨਹੀਂ ਜੀ। ਉਹਨੂੰ ਜਿਹੜੀ ਆਮ ਵੇਖੋ ਕਾਂਗਰਸ ਪਾਰਟੀ ਅਕਾਲੀ ਹੋਈ ਆਮ ਹੋਈ, ਸਾਡਾ ਕਿਸੇ ਨਾਲ ਵਿਰੋਧ ਨਹੀਂ, ਸਾਡਾ ਨੀਤੀ ਮਾੜੀ ਨਾਲ ਵਿਰੋਧ ਆ। ਇਹਨਾਂ ਦੀ ਨੀਤੀ ਮਾੜੀ ਆ। ਜੇ 13 ਸੀਟਾਂ ਭਾਲਦੀ ਆ, ਮੈਨੂੰ ਨਹੀਂ ਉਮੀਦ ਇਹਨਾਂ ਨੂੰ ਸੀਟ ਮਿਲੇ ਕੋਈ। ਇਹਨਾਂ ਨੇ ਕੀ ਕੀਤਾ? ਜਿਹੜਾ ਭਗਵੰਤ ਮਾਨ ਏਡੇ ਏਡੇ ਲਾਰੇ ਲਾਉਣ ਡਿਆ, ਵੇਖੋ ਜੇ ਇਹਨੇ 1000 ਰੁਪਇਆ ਜਨਾਨੀਆਂ ਵਿਚਾਰੀਆਂ ਨਾਲ ਕੀਤਾ, ਭੈਣਾਂ ਸਾਡੀਆਂ ਨਾਲ ਦਿੱਤਾ। ਜੇ ਕਿਸਾਨਾਂ ਨਾਲ 20,000 ਰੁਪਇਆ ਮੁਆਵਜ਼ਾ ਕੀਤਾ, ਸਾਰੀ ਬੈਲਟ ਡੁੱਬ ਗਈ। ਤਰਨਤਾਰਨ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਇੱਧਰ ਗੋਇੰਦਵਾਲ ਵਾਲੀ ਸਾਰੀ ਬੈਲਟ ਡੁੱਬ ਗਈ ਆ। ਕੀ ਦਿੱਤਾ ਨੇ ਜਲੰਧਰ ਵਾਲੇ ਪਾਸੇ ਨੂੰ? ਕੱਖ ਵੀ ਨਹੀਂ। ਇਹ ਇਹਨਾਂ ਦੇ ਲਾਰੇ ਆ, ਜਿਸ ਤਰ੍ਹਾਂ ਦੇ ਇਹਨੇ ਲਾਰੇ ਲਾਏ ਆ, ਉਸ ਤਰ੍ਹਾਂ ਦੇ ਲੋਕਾਂ ਨੇ ਲਾਉਣੀ ਆ। ਐਰਕੀ ਇਹ ਡਿਬ ਡਿਬ ਇਸ ਤਰ੍ਹਾਂ ਵੱਜਦੀ ਜਾਊਗੀ ਇਹਨਾਂ ਦੀ।
ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਵੇਖੋ ਜੀ, ਸਾਡੀ ਲੋਕਾਂ ਨੂੰ ਅਪੀਲ ਇਹ ਆ ਵੀ ਇਹਨਾਂ ਦੇ ਮਗਰ ਮਗਰ ਨਾ ਤੁਰੇ ਫਿਰੋ। ਨਾ ਕਾਂਗਰਸ ਨੇ ਕੱਲ ਦਿੱਤਾ, ਨਾ ਅਕਾਲੀਆਂ ਨੇ ਦਿੱਤਾ, ਨਾ ਭਾਜਪਾ ਨੇ ਦਿੱਤਾ, ਨਾ ਆਮ ਪਾਰਟੀ ਨੇ ਦਿੱਤਾ। ਸਾਡਾ ਇਹ ਆ, ਅਸੀਂ ਹਰ ਇੱਕ ਕਿਸਾਨ ਨੂੰ ਇਹ ਗੱਲ ਨੇ, ਝੰਡਾ ਤੇ ਡੰਡਾ ਕਾਇਮ, ਇਹਨਾਂ ਦਾ ਵਿਰੋਧ ਕਰੋ, ਇਹਨਾਂ ਦੀਆਂ ਨਾਸੀ ਧੂਆਂ ਦੇ ਕੇ ਆਪਦਾ ਹੱਕ ਲਓ। ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਲੜਾਈ ਚੱਲਦੀ ਆਉਂਦੀ ਆ। ਜਦੋਂ ਵੀ ਕਿਤੇ ਲੜਾਈ ਚੱਲੀ ਆ, ਉਹਦੇ ਵਿੱਚ ਬਲੀਦਾਨ ਦਿੱਤੇ ਲੋਕਾਂ ਨੇ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਫਿਰ ਕਿਸੇ ਨੂੰ ਆ ਜਿਹੜਾ ਹੱਕ ਮਿਲਿਆ ਵਾ, ਇਹਨਾਂ ਕੱਖ ਨਹੀਂ ਦੇਣਾ। ਇਹ ਬਿਲਕੁਲ ਜਿਹੜੀਆਂ ਸਰਕਾਰਾਂ ਕੋਰੀਆਂ ਨੰਗ ਸਰਕਾਰਾਂ ਗਿਣਿਆ ਜਾਊ ਇਹਨਾਂ ਨੂੰ।
ਬਿਲਕੁਲ ਜੀ, ਫਿਲਹਾਲ ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਕਿਸਾਨਾਂ ਤੇ ਕੋਈ ਆਪਣੀ ਆਸ ਜਿਹੜੀ ਹੈ ਨਾ ਰੱਖੀ ਜਾਵੇ। ਕੈਮਰਾਮੈਨ ਪਰਸਨ ਨਾਲ ਦਰਸ਼ਨ ਸਿੰਘ ਸੰਧੂ, The Summer News, Tarn Taran.